ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤਾਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਤਾਂ ਬਿਨਾਂ ਜ਼ਿਆਦਾ ਸਮਾਂ ਬਤੀਤ ਕਰੇ ਅੱਜ ਦੀ ਵੀਡੀਓ ਨੂੰ ਇਸ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਭ ਨੂੰ ਦੱਸ ਦਵਾਂਗਾ ਜੋ ਕਿ ਤੁਹਾਡਾ ਹੁਣ ਨਵਾਂ ਨੋਟਿਸ ਆਇਆ CEP ਤਹਿਤ Endline Test ਹਨਾ, ਯਾਨੀ ਪ੍ਰੈਕਟਿਸ Test 2 ਬਾਰੇ ਜੋ ਇਹ ਨੋਟਿਸ ਆਇਆ, ਇਸ ਦੀ ਇੱਕ ਜਾਣਕਾਰੀ ਦੇ ਦੇਵਾਂਗਾ। ਇਸ ਤੋਂ ਪਹਿਲਾਂ ਕਿ ਵੀਡੀਓ ਦੇ ਵਿੱਚ ਅੱਗੇ ਵਧੀਏ, ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ, ਲਾਈਕ ਨਹੀਂ ਕੀਤਾ ਤਾਂ ਉਹ ਵੀ ਕਰ ਦਿਓ। ਜੋ 10th class ਵਾਲੇ ਸਟੂਡੈਂਟਸ ਨੇ, ਉਹਨਾਂ ਲਈ ਮੈਂ ਇੱਕ ਵਾਰ ਦੁਬਾਰਾ ਰਿਮਾਈਂਡਰ ਦੇਣਾ, Class 10th ਦਾ ਕੱਲ੍ਹ ਨੂੰ ਇਲੈਕਟ੍ਰਿਸਿਟੀ ਦਾ ਵਨ ਸ਼ਾਟ ਆਉਣ ਵਾਲਾ ਹੈ, ਠੀਕ ਹੈ। ਲਾਈਵ ਆਵੇਗਾ ਪੂਰਾ, ਮੈਂ ਲਾਈਵ ਹੋਵਾਂਗਾ। ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਇਸ ਚੈਪਟਰ ਨੂੰ ਕੰਪਲੀਟ ਕਰਾਂਗੇ ਤਾਂ ਕਿ ਬੱਚਿਆਂ ਨੂੰ ਅੱਛੀ ਤਰ੍ਹਾਂ ਸਮਝ ਆਵੇ। ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ ਹੀ ਮੈਂ ਕੋਸ਼ਿਸ਼ ਕਰਾਂਗਾ ਅੱਛੀ ਤਰ੍ਹਾਂ ਸਮਝਾਉਣ ਦੀ, ਠੀਕ ਹੈ। ਕੱਲੇ ਕੱਲੇ ਫਾਰਮੂਲੇ ਨੂੰ ਦੱਸਾਂਗਾ, ਉਸ ਤੋਂ ਰਿਲੇਟਡ ਕੁਐਸਚਨ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗਾ, ਠੀਕ ਹੈ ਪਿਆਰੇ ਬੱਚੇ। ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤਾਂ ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ, ਜੋ ਵੀ ਹਨਾ ਇਹ ਦਿੱਤਾ ਗਿਆ ਹੈ। ਤਾਂ ਸੈਸ਼ਨ 2025 ਤੋਂ 26 ਲਈ ਰਾਜ ਦੇ ਸਮੂਹ ਸਕੂਲਾਂ ਵਿੱਚ 6ਵੀਂ ਤੋਂ 12ਵੀਂ ਜਮਾਤਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਲਈ CEP programme ਚਲਾਇਆ ਜਾ ਰਿਹਾ, ਜੋ ਕਿ ਚਲਾਇਆ ਜਾ ਰਿਹਾ, ਆਪਾਂ ਸਭ ਨੂੰ ਪਤਾ ਹੈ, ਠੀਕ ਹੈ। ਇਸ ਪ੍ਰੋਗਰਾਮ ਤਹਿਤ ਜਮਾਤਾਂ 6ਵੀਂ ਤੋਂ 12ਵੀਂ ਲਈ ਬੇਸਲਾਈਨ Test, Practice Test ਦੇ ਪੰਜ ਵਰਕਸ਼ੀਟਾਂ ਪਹਿਲਾਂ ਹੀ ਭੇਜੀਆਂ ਜਾ ਚੁੱਕੀਆਂ ਨੇ। ਹਾਂਜੀ, ਹੋਈਆਂ ਸੀ, ਠੀਕ ਹੈ। ਪ੍ਰੈਕਟਿਸ Test 1 ਵੀ ਹੋਇਆ ਸੀ ਅਤੇ ਉਸ ਤੋਂ ਪਹਿਲਾਂ CEP 5, ਪੰਜ CEP sheets ਆਈਆਂ ਸੀ। ਇਸੇ ਲਗਾਤਾਰਤਾ ਵਿੱਚ ਹੁਣ CEP ਤਹਿਤ Endline Test ਯਾਨੀ ਪ੍ਰੈਕਟਿਸ Test 2 ਮਿਤੀ 22 ਤਰੀਕ ਨੂੰ ਦਸੰਬਰ ਦੇ ਵਿੱਚ ਅਤੇ 23 ਤਰੀਕ ਨੂੰ ਕਰਵਾਇਆ ਜਾਵੇ, ਠੀਕ ਹੈ। ਇਹ Endline Test ਜਮਾਤਾਂ 6ਵੀਂ ਤੋਂ 10ਵੀਂ ਲਈ ਨਿਰਧਾਰਿਤ ਮਿਤੀ ਨੂੰ ਅੱਧੀ ਛੁੱਟੀ ਸ਼ੁਰੂ ਹੋਣ ਤੋਂ ਠੀਕ 90 ਮਿੰਟ ਵਿੱਚ, ਠੀਕ ਹੈ। ਇਹ ਸਕੂਲ ਵਾਸਤੇ ਹੈ। ਇਹ ਤਾਂ ਮੇਨ ਚੀਜ਼ ਜੋ ਹੈ ਕਿ ਤੁਹਾਡਾ ਇੰਨਾ ਸਮਾਂ ਲੱਗ ਜਾਵੇਗਾ ਇਸ ਵਿੱਚ। ਇਸ Endline Test ਦੀ PDF ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਕੋਲ ਪਹੁੰਚ ਜਾਵੇਗੀ, ਠੀਕ ਹੈ। ਜੇ ਹੋਇਆ ਅਸੀਂ ਜ਼ਰੂਰ ਇਸ ਨੂੰ ਪਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਆਪਾਂ ਨੂੰ ਸੇਮ ਟੂ ਸੇਮ ਜਾਂ ਕੁਛ ਇੰਪੋਰਟੈਂਟ ਕੁਐਸਚਨ ਮਿਲੇ ਉਹ ਵੀ। ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਉਸੇ ਦਿਨ ਹੀ Test ਦੀ PDF ਸਮੂਹ ਸਕੂਲਾਂ ਨੂੰ ਹੀ ਈਮੇਲ ਕਰ ਦੇਣਗੇ, ਸਕੂਲ ਮੁਖੀ ਪ੍ਰਿੰਟ ਕਰਵਾ ਕੇ, ਠੀਕ ਹੈ। ਇਹ ਸਭ ਕੁਝ ਲਿਖਿਆ ਹੈ ਪਿਆਰੇ ਬੱਚਿਓ। ਤਾਂ ਇਹ ਹੈ ਜੋ ਨੋਟਿਸ ਆਇਆ ਹੈ। ਹੁਣ ਮੈਂ ਤੁਹਾਨੂੰ ਸਭ ਨੂੰ ਦੱਸ ਦੇਣਾ ਇਸ ਦੀ ਤਿਆਰੀ ਕਰਨ ਸੰਬੰਧੀ ਤੁਸੀਂ ਕੀ ਕਰੋਗੇ। ਦੇਖੋ, CEP sheets ਮੈਂਨੇ ਕਈ ਸਾਰੇ ਆਪਣੇ ਚੈਨਲ ਦੇ ਉੱਤੇ ਪਾਈਆਂ ਹੋਈਆਂ ਹਨ, ਤੁਸੀਂ ਉਸ ਨੂੰ ਜਾ ਕੇ ਦੇਖ ਲੈਣਾ ਹੈ, ਉਸ ਸੋਲਿਊਸ਼ਨ ਨੂੰ ਦੇਖ ਲੈਣਾ। ਪਹਿਲਾਂ ਆਪਣੇ ਖੁਦ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈ CEP sheets ਨੂੰ, ਠੀਕ ਹੈ। ਫਿਰ ਸੋਲਿਊਸ਼ਨ ਨੂੰ ਦੇਖ ਲੈਣਾ ਹੈ ਜੋ ਵੀ ਉਸ ਦੇ ਵਿੱਚ ਹੋਣ। ਤੁਸੀਂ ਮੇਰੇ ਚੈਨਲ ਤੇ ਜਾ ਕੇ ਹੀ ਦੇਖ ਸਕਦੇ ਹੋ, ਸਾਡੇ ਚੈਨਲ ਦੇ ਉੱਤੇ ਇਹ ਸਾਰਾ ਕੁਝ ਤੁਹਾਨੂੰ ਮਿਲ ਜਾਵੇਗਾ, ਠੀਕ ਹੈ। ਅਤੇ ਗੱਲ ਕੀਤੀ ਜਾਵੇ ਪਿਆਰੇ ਬੱਚਿਓ, ਤਾਂ ਉਸ ਦੇ ਨਾਲ ਕੀ ਕਰਨਾ ਹੈ? ਇੱਕ ਵਾਰ ਜਿਹੜੇ ਜਿਹੜੇ ਚੈਪਟਰ ਹੁਣ ਤੁਹਾਡੇ ਹਨਾ ਹੁਣ ਤੱਕ ਹੋ ਚੁੱਕੇ ਨੇ ਬਾਈ ਮੰਥਲੀ ਦੇ ਹਿਸਾਬ ਦੇ ਨਾਲ, ਉਹਨਾਂ ਦੀ ਇੱਕ ਵਾਰ ਰਿਵੀਜ਼ਨ ਕਰ ਲੈਣੀ ਹੈ, ਸਾਰੇ ਫਾਰਮੂਲੇਸ ਨੂੰ ਯਾਦ ਕਰ ਲੈਣਾ ਹੈ, ਸਾਰੀ ਥਿਉਰੀ ਨੂੰ। ਜਿਵੇਂ SST ਵਗੈਰਾ ਹੋਵੇ, SST ਦੇ ਵਿੱਚ ਤਾਂ ਤੁਸੀਂ ਉਹੀ ਕੁਐਸਚਨ ਪ੍ਰੈਕਟਿਸ ਕਰਨੇ ਨੇ, ਠੀਕ ਹੈ, ਕਿਉਂਕਿ ਇੰਨੀ ਸਮੇਂ ਦੇ ਵਿੱਚ ਉਹ ਥਿਉਰੀ ਨਹੀਂ ਪੜ੍ਹੀ ਜਾ ਸਕਦੀ। ਤਾਂ ਹਾਂਜੀ ਪਿਆਰੇ ਬੱਚਿਓ, ਹਨਾ ਸਾਇੰਸ ਵਗੈਰਾ ਦੇ ਵਿੱਚ ਤਾਂ ਤੁਸੀਂ ਫਾਰਮੂਲੇ ਵਗੈਰਾ ਵੀ ਯਾਦ ਕਰ ਲਓ। ਕੱਲ੍ਹ ਨੂੰ ਇਲੈਕਟ੍ਰਿਸਿਟੀ ਦਾ ਵਨ ਸ਼ਾਟ ਲੈ ਕੇ ਆਵਾਂਗਾ, ਇਹ ਜਿਹਾ ਲੈ ਕੇ ਆਵਾਂਗਾ ਕਿ ਜੇ ਤੁਹਾਡੇ ਇਸ ਦੇ ਵਿੱਚ ਵੀ ਕੁਛ ਆ ਜਾਵੇ ਨਾ, CEP ਦੇ ਵਿੱਚ ਵੀ, Endline Practice Test 2 ਦੇ ਵਿੱਚ ਵੀ, ਉਸ ਦੇ ਵਿੱਚ ਵੀ ਤੁਹਾਡੇ ਫੁੱਲ ਮਾਰਕਸ ਆ ਜਾਣ, ਠੀਕ ਹੈ, ਇਲੈਕਟ੍ਰਿਸਿਟੀ ਦੇ ਟੌਪਿਕ 'ਚ ਤਾਂ ਮੈਂ ਇੰਨੀ ਗਰੰਟੀ ਲਊਂਗਾ, ਠੀਕ ਹੈ ਪਿਆਰੇ ਬੱਚਿਓ। ਤਾਂ ਬਸ ਤੁਸੀਂ ਪੜ੍ਹਨ ਵਾਲੇ ਬਣਨਾ, ਕੱਲ੍ਹ ਨੂੰ ਆ ਜਿਓ, ਠੀਕ ਹੈ। ਟਾਈਮਿੰਗ ਮੈਂ ਖੁਦ ਦੇਖ ਲੂੰਗਾ, ਕਿਸੇ ਨਾ ਕਿਸੇ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਪਾ ਦੇਵਾਂਗਾ ਅਤੇ ਨਾਲ ਹੀ ਤੁਹਾਨੂੰ ਉਂਝ ਵੀ ਨੋਟੀਫਾਈ ਕਰ ਦੇਵਾਂਗਾ, ਠੀਕ ਹੈ ਪਿਆਰੇ ਬੱਚੋ। ਧੰਨਵਾਦ।